ਪੜਿਚੋਣ ਚੱਕਣ ਕਹਾਂ ਤੇ ਕਹਿੰਦੇ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਨਹੀਂ ਮੇਰਾ ਗਵੰਡੀ ਨਹੀਂ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ ਤੇ ਫਿਰ ਸ਼ਰੀਕੀ ਆ ਨਹੀਂ ਇੱਥੇ ਧੱਕੇ ਨਾਲ ਨਹੀਂ ਪਤਾ ਕੀ ਇੱਥੇ ਜਮਾਂ ਧੱਕਣਾ ਯਾਰ ਤੁਹਾਨੂੰ ਮੈਂ ਥੋੜੀ ਰੋਕ ਮੇਰੀ ਗੱਲ ਸੁਣ ਲੈ ਮੈਂ ਤੁਹਾਨੂੰ ਫਿਰ ਇੱਕ ਮਿੰਟ ਜਮਾਂ ਰਹਾਉਂਗਾ ਉਹ ਮੇਰੀ ਗੱਲ ਤਾਂ ਸੁਣੋ ਮੈਂ ਬੇਨਤੀ ਕਰੇ ਮੈਂ ਕਿਹਾ ਸਖਵੀਰ ਸਿੰਘ ਪੱਲਾਣਾ ਚੱਕੀ ਤੂੰ ਬਣਾ ਕੇ ਨਹੀਂ ਆ ਤੁਸੀਂ ਬਣਾ ਕੇ ਗਏ ਹੋ ਕਮਰੇ ਬਣਾ ਕੇ ਕੰਮ ਆ ਰਹੇ ਬਣਾਏ ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ ਉਹ ਦੱਸ ਉਹ ਕੋਈ ਫੀਡ ਨਹੀਂ ਦੇ ਪਾਸਾ ਕੇ ਪਰ ਉਹ ਤਾਂ ਤੂੰ ਨਹੀਂ ਫੋਕੀ ਲੈ ਜਾ ਰਹੇ ਦੱਸ ਉਹ ਦੂਜਾ ਛੱਡ ਦੇ ਤਾਂ ਨਹੀਂ ਮੈਂ ਜਾਣਾ ਚਾਹਦਾ ਜੇ ਗੱਲ ਸੁਣੋ ਜਦੋਂ ਤੈਨੂੰ ਪਤਾ ਸਕੀਰ ਉਹ ਕੀ ਅੱਗ ਮੱਤੀ ਪਈ ਆ ਤੂੰ ਇਹੇ ਨਜ਼ਰ ਸਾਡੀ ਹਿੱਕ ਤਾਂ ਆਪਣੇ ਜੇ ਬਣਾਇਆ ਤੇ ਤੈin ਇਹ ਸਾਡੇ 10ਵੇਂ ਤੋਂ ਹੁਣ ਧੱਕਣਾ ਇੰਨੀ ਕਾਤ ਹੈ ਨਹੀਂ ਸੁਖਵੀਰ ਜੇ ਤੇਰੀ ਜਦੋਂ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗਾ ਯਾਰ ਤੂੰ ਬੰਨ੍ਹ ਲਿਆ ਸਾਡਾ ਜਿਹੜਾ ਝੋਲੀਆਂ ਆੜਦਾ ਸੀਗੇ ਇੱਥੇ ਝੋਲੀਆਂ ਆੜਦਾ ਸੀਗੇ ਇੱਥੇ ਅੱਜ ਆਹ ਜੂ ਕੋ ਚੋਰੋਂ ਆਇਆ ਜੇ ਸੈਂਕ ਪੋਨਰ ਸਵਾਦ ਫੇਰ ਸੀਗਾ ਯਾਰ ਸਵਾਰ ਸੀ ਤੂੰ ਕਹੀ ਕਿਉਂਦਾ ਵੀ ਤੇਰੇ ਪਿੰਡ ਆਉਣਾ ਫਿਰ ਸਵਾਰ ਸੀਗਾ ਚੋਰਾਂ ਨੂੰ ਮੰਨਦਾ ਦਵਾਦ ਨਹੀਂ ਯਾਰ ਦੇਖੋ ਮੈਂ ਕਿਹੜਾ ਟਾਲੀ ਚੋਰਾ ਵਾਲੀ ਗੱਲ ਕਰੇ ਤੂੰ ਵੀ ਜਿਹੜੇ ਲੋਕ ਕਹਿੰਦੇ ਸੀ ਨਾ ਉਹ ਟਾਲੀ ਟੋੜਾ ਪੈਂਦੀ ਵੀ ਨਹੀਂ ਤੂੰ ਕਿਹਦੇ ਨਾਲ ਗੱਲ ਇਹ ਗੱਲ ਨਾ ਕਰੀ ਇਹ ਗੱਲ ਨਾ ਕਰੀ ਨਹੀਂ ਦਿੱਤਾ ਤੂੰ ਬਿਲਕੁਲ ਨਹੀਂ ਕੁਝ ਦਿੱਤਾ ਤੂੰ ਪੁੱਛਾਂ ਮੋਹਣਾ ਯਾਰ ਯਾਰ ਕਮਾਲ ਉਹ ਵੀ ਥੋੜੀ ਨਹੀਂ ਦਿੱਤਾ ਯਾਰ ਇਹਦਾ ਸਰਕਾਰ ਨੇ ਇਹਦਾ ਸਾਡਾ ਕਰਕੇ ਬਾਅਦ ਚ ਦੱਸਣਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ ਕੀ ਕਰ ਸਰਕਾਰ ਇੱਕ ਮਿੰਟ ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੇਰੀ ਗੱਲ ਸੁਣ ਲਾ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ ਨਹੀਂ ਹੋ ਰਿਹਾ ਬਈ ਯਾਰ ਕਹਿੰਦਾ ਹੋਰ ਕੰਮ ਦੱਸ ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ ਮੈਂ ਆਉਣ ਸਾਰ ਨਸ਼ੇ ਬੰਦ ਕਰਨ ਨੂੰ ਕਰਤਾ ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ ਮੈਂ ਤੁਹਾਨੂੰ ਹੀ ਪੁੱਛਦਾ ਉਹ ਤਾਂ ਕਹਿੰਦੇ 5 ਮਿੰਟਾਂ ਦੇ ਸੀ ਕਿ ਆਉਣ ਸਾਰ ਐਮਐਸਪੀ 5 ਮਿੰਟਾਂ ਚ ਆਉਣ ਸਾਰ ਨਾਲ ਸੰਬੰਧ ਅੱਧ ਕਿਉਂ ਤੁਸੀਂ ਇੱਥੇ ਜਾ ਨਿਕਨੇ ਕਿ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੀ ਹੋਏ ਕਰਤਾ ਹੈ ਕੁਝ ਉੱਤੇ ਜਾ ਰਿਹਾ ਹੈ ਮੈਨੂੰ ਨਹੀਂ ਪਤਾ ਸੀ ਮੈਨੂੰ ਪਤਾ ਨਹੀਂ ਨਹੀਂ ਵੋਟਰਾਂ ਨੂੰ ਪਤਾ ਨਹੀਂ ਤੁਸੀਂ ਸਰਕਾਰ ਨੇ ਛੋਟਾਰ ਦੇ ਬੰਦੇ ਤੁਹਾਨੂੰ ਦੀ ਨਹੀਂ ਤੁਹਾਨੂੰ ਫਖਵੀਰ ਫਖਵੀਰ ਤੁਹਾਨੂੰ ਦੀ ਦੇ ਨਹੀਂ ਅਸੀਂ ਕੀੜੇ ਮਕੋੜੇ ਦੀਨੇ ਛੋਟੇ ਤੁਹਾਨੂੰ ਇਹ ਤਾਂ ਉਹਨੂੰ ਦੀਦੇ ਨਹੀਂ ਅਸੀਂ ਨਹੀਂ ਚਲ ਇਹਦਾ ਹੋਊਗਾ ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਹ ਤਕਰ ਕਰਕੇ ਗਿਆ ਉਹ ਮੈਨੂੰ ਆ ਦੱਸ ਉਹ ਕਿਹਨੇ ਬਣਵਾਇਆ ਉਹ ਕਿਹਨੇ ਬਣਾਇਆ ਉਹ ਕਿਹਨੇ ਬਣਾਇਆ ਉਹ ਦੱਸ ਮਨਪ੍ਰੀਤ ਲਿਆਈ ਰਿਕਾਰਡ ਓਰੇ ਹੋਰ ਰਿਕਾਰਡ ਕੀ ਕਰਾਂਗੇ ਰਿਕਾਰਡ ਕੀ ਕਰਾਂਗੇ ਮੇਰੀ ਗੱਲ ਸਰਕਾਰ ਦੀ ਕਮਵੀਰ ਸਿੰਘ ਮੇਰੀ ਮੇਰੀ ਚੱਕੀ ਤਰ੍ਹਾਂ ਅੱਖ ਵੀ ਨਹੀਂਗਾ ਦੇਖ ਤੇਰਾ ਜੀ ਕੱਖ ਨਹੀਂ ਹੁੰਦਾ ਮੈਂ ਅੱਜ ਤੋਂ ਬਾਅਦ ਤੇਨੂੰ ਕੋਈ ਫੋਨ ਕਰਾਂ ਪੈਂਦੀ ਤੂੰ ਆ ਸਾਡੇ ਐਮਐਲਏ ਦਾ ਸਤਿਕਾਰਯੋਗ ਐਮਐਲਏ ਹਲਕੇ ਦਾ ਮੈਂ ਇੱਕ ਆਮ ਨਿੱਤਕ ਸੰਨ ਦਾ ਲੜ ਕੇ ਕੇ ਪਿੰਡ ਦੇ ਵਿੱਚ ਬੜੀ ਕੀਚ ਮੜਦਾ ਫੁੱਦੀ ਉਹਦੀ ਮਾਂ ਵੀ ਜਿਹੜਾ ਪਿੱਛੇ ਹੱਟੇ ਜਾਂਦਾ ਸਵਾਦ ਤਾਂ ਫੇਰ ਆ ਚੋਰ ਹੋਣਾ ਬੜੀ ਚੋਰ ਹੋਣਾ ਬੜੋ ਸਾਡੇ ਯਾਰ ਬੱਚਿਆਂ ਦਾ ਕੰਮ ਜੀ ਤੁਸੀਂ ਚੋਰ ਮੈਂ ਆਗੂ ਆ ਜਾ ਓਏ ਮੈਂ ਖੜੀਆਂ ਆਇਆ ਯਾਰ ਯਾਰ ਮੈਂ ਭਾਵਾ ਭੈਣਾ ਇੱਕ ਤਾਂ ਖਵਾਉਨੇ ਹੋ ਤੁਸੀਂ ਯਾਰ ਤੁਸੀਂ ਖਵਾਉਨੇ ਹੋ ਆ ਖਵਾਉਨੇ ਹੋ ਤੁਸੀਂ ਯਾਰ ਮੈਂ ਇੱਕਮਾਲ ਦਾ ਬੰਦਾ ਆਪੇ ਆਣਾ ਮੈਂ ਇੱਕਮਾਲ ਦਾ ਬੰਦਾ ਮੈਂ ਆਗੂ ਪਾ ਖੜੀ ਮੇਰੀ ਆ ਭੈਣ ਹੈ ਮੇਰੀ ਆ ਨਾ ਨਾ ਇਹਨਾਂ ਦਾ ਵੀ ਇਹਨਾਂ ਦੇ ਮੂੰਹ ਤੇ ਕੱਟ ਕਿ ਪੜਤੋਂ ਚੱਕਣ ਕਹਾਂ ਤੇ ਗੱਲ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ ਨਹੀਂ ਮੇਰਾ ਗਵੰਡੀ ਨਹੀਂ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ ਤੇ ਫਿਰ ਸ਼ਰੀਕੀ ਕਿੱਥੇ ਆ ਕਿੱਥੇ ਆ ਸ਼ਰੀਕੀ ਆ ਗੱਲ ਤਾਂ ਸੁਣੋ ਜੇ ਸ਼ਰੀਕੀ ਸੀਗਾ ਤੱਕੇ ਨਾਲ ਨਹੀਂ ਪਤਾ ਕੀ ਇੱਥੋਂ ਨਾ ਮਾ ਤੱਕ ਨਾ ਯਾਰ ਤੁਹਾਨੂੰ ਮੈਂ ਥੋੜੀ ਰੋਕੋ ਮੇਰੀ ਗੱਲ ਸੁਣੋ ਮੈਂ ਤੁਹਾਨੂੰ ਫਿਰ ਇੱਕ ਮਿੰਟ ਦਮਾਰਾਂਗਾ ਉਹ ਮੇਰੀ ਗੱਲ ਤਾਂ ਸੁਣੋ ਮੈਂ ਤੁਹਾਨੂੰ ਬੇਨਤੀ ਕਰੇ ਮੈਂ ਕਿਹਾ ਸਖਵੀਰ ਸਿੰਘ ਪੱਲਾਣਾ ਚੱਕੀ ਤੂੰ ਬਣਾ ਕੇ ਨਹੀਂ ਆ ਤੁਸੀਂ ਬਣਾ ਕੇ ਗਏ ਹੋ ਕਮਰੇ ਬਣਾ ਕੇ ਗਏ ਤਾਂ ਆ ਜੇ ਬਣਾਏ ਆ ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਆ ਉਹ ਦੱਸ ਉਹ ਕੋਈ ਨਹੀਂ ਪਤਾ ਕਿ ਪਰ ਉਹ ਤਾਂ ਤੂੰ ਨਹੀਂ ਬਤਰਾ ਦੱਸ ਉਹ ਦੂਜਾ ਛੱਡ ਦੇ ਤਾਂ ਨਹੀਂ ਮੈਂ ਜਾਣਾ ਦੋ ਜਦੋਂ ਤੈਨੂੰ ਪਤਾ ਸਕੀਰ ਉਹ ਕੀ ਅਗਮੱਤੀ ਪਈ ਆ ਤੂੰ ਇਹ ਤਰ ਸਾਡੀ ਹਿੱਕ ਤਾਂ ਆਪਣਾ ਜੇ ਬਣਾਇਆ ਤੇ ਤੈ ਸਾਡੇ 10ਵੇਂ ਤੋਂ ਹੁਣ ਧੱਕਣਾ ਐਨੇ ਕਾਤ ਹੈ ਨਹੀਂ ਸੁਖਵੀਰ ਜੇ ਤੇਰੀ ਜਦੋਂ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗਾ ਯਾਰ ਤੂੰ ਬੁਣ ਨਹੀਂ ਆ ਸਾਡਾ ਜਿਹੜਾ ਝੋੜੀਆਂ ਆੜਦਾ ਸੀਗਾ ਇੱਥੇ ਝੋੜੀਆਂ ਆੜਦਾ ਸੀਗਾ ਇੱਥੇ ਅੱਜ ਆ ਤੂੰ ਚੋਰੋਂ ਆਇਆ ਜੇ ਸੈਂਡ ਕੋਲ ਸਵਾਦ ਫੇਰ ਸੀ ਯਾਰ ਸਵਾਰ ਸੀ ਤੂੰ ਕਹਿ ਕੇ ਆਉਂਦਾ ਵੀ ਤੇਰੇ ਪਿੰਡ ਆਉਣਾ ਫਿਰ ਸਵਾਰ ਸੀਗਾ ਚੌਂ ਰੋ ਮੰਨ ਦਾ ਬਵਾਦ ਨਹੀਂ ਯਾਰ ਦੇਖੋ ਮੈਂ ਕਿਹੜਾ ਇਹ ਟਰਾਲੀ ਚੋਰਾ ਵਾਲੀ ਗੱਲ ਕਰੇ ਤੂੰ ਵੀ ਜਿਹੜੇ ਲੋਕ ਕਹਿੰਦੇ ਸੀ ਨਾ ਉਹ ਟਰਾਲੀ ਚੋਰਾ ਵੀ ਨਹੀਂ ਤੂੰ ਟਰਾਲੀ ਚੋਰਾ ਪੈਂਦੀ ਵੀ ਨਹੀਂ ਤੂੰ ਕੀ ਦੇਦਾ ਇਹ ਗੱਲ ਨਾ ਕਰੀ ਇਹ ਗੱਲ ਨਾ ਕਰੀ ਨਹੀਂ ਦਿੱਤਾ ਤੂੰ ਬਿਲਕੁਲ ਨਹੀਂ ਕੁਝ ਦਿੱਤਾ ਤੂੰ ਪੁੱਛ ਤਾਂ ਮੋਹਣਾ ਯਾਰ ਯਾਰ ਕਮਾਲ ਹੋ ਵੀ ਤੁਹਾਡੀ ਨਹੀਂ ਦਿੱਤਾ ਯਾਰ ਇਹਦਾ ਸਾਡਾ ਕਰਕੇ ਬਾਅਦ ਚ ਦੱਸਣਾ ਜਵੇਂ ਨਹੀਂ ਕਰਾ ਸਰਕਾਰ ਨੇ ਯਾਰ ਕੀ ਕਰ ਸਰਕਾਰ ਇੱਕ ਮਿੰਟ ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਫਰ ਮੈਂ ਮੇਰੀ ਗੱਲ ਸੁਣ ਲਾ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ ਨਹੀਂ ਹੋ ਰਿਹਾ ਨਹੀਂ ਯਾਰ ਕੰਮ ਹੋ ਰਿਹਾ ਕੰਮ ਦੱਸ ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ ਮੈਂ ਆਉਣ ਫਰ ਨਸ਼ੇ ਬੰਦ ਕਰ ਦੂਗਾ ਸਰਕਾਰ ਨੇ ਮੁੱਦੇ ਨੂੰ ਲੈ ਕੇ ਜਿਹੜਾ ਆਉਣ ਫਰ ਮੈਂ ਐਮਐਸਪੀ ਦੇ ਦੂੰਗਾ ਮੈਂ ਤੁਹਾਨੂੰ ਹੀ ਪੁੱਛਦਾ ਉਹ ਤਾਂ ਸਰਕਾਰ ਨੇ ਬਣਾਇਆ ਸੀ ਕੀ ਆਉਣ ਸਾਰੇ ਐਮਐਸਪੀ 5 ਮਿੰਟਾਂ ਚ ਆਉਣ ਸਾਰਨ ਨਾਲ ਸੰਬੰਧ ਅੱਧ ਕਿਉਂ ਤੁਸੀਂ ਬੱਤੀ ਜਾ ਨਿਕਨੇ ਕਿ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੀ ਹੋਏ ਕਰਤਾ ਹੈ ਤੁਸੂ ਅੱਤੇ ਦੇ ਆ ਕਰਤਾ ਹੈ ਮੈਨੂੰ ਨਹੀਂ ਪਤਾ ਸੀ ਮੈਨੂੰ ਪਤਾ ਨਹੀਂ ਨਹੀਂ ਵੋਟਰਾਂ ਨੂੰ ਪਤਾ ਨਹੀਂ ਤੁਸੀਂ ਸਰਕਾਰ ਨੇ ਸਰਕਾਰ ਦੇ ਬੰਦੇ ਤੁਹਾਨੂੰ ਦੀ ਨਹੀਂ ਤੁਹਾਨੂੰ ਸਖਵੀਰ ਸਖਵੀਰ ਤੁਹਾਨੂੰ ਦੀ ਦੇ ਨਹੀਂ ਅਸੀਂ ਕੀੜੇ ਮਕੋੜੇ ਦੀਨੇ ਛੋਟੇ ਉਹਨੂੰ ਦੀ ਦੇ ਨਹੀਂ ਅਸੀਂ ਨਹੀਂ ਚਲ ਇਹਦਾ ਹੋਊਗਾ ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਹ ਤਗਾ ਕਰਕੇ ਗਿਆ ਉਹ ਮੈਨੂੰ ਆ ਦੱਸ ਉਹ ਕਿਹਨੇ ਬਣਵਾਇਆ ਉਹ ਕਿਹਨੇ ਬਣਾਇਆ ਉਹ ਕਿਹਨੇ ਬਣਾਇਆ ਉਹ ਦੱਸ ਮਨਪ੍ਰੀਤ ਲਿਆਈ ਰਿਕਾਰਡ ਉਹ ਰਿਕਾਰਡ ਕੀ ਕਰਨੇ ਅਸੀਂ ਮੇਰੀ ਗੱਲ ਰਿਕਾਰਡ ਕੀ ਕਰਨਾ ਹੈ ਮੇਰੀ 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 ਮ ਲੜ ਕਰਕੇ ਪਿੰਡ ਦੇ ਵਿੱਚ ਬੜੀ ਕੀਚ ਮਨਦਾ ਫੁੱਦੀ ਉਹਦੀ ਮਾਂ ਵੀ ਜਿਹੜਾ ਪਿੱਛੇ ਹੱਟਦੇ ਯਾਰ ਸਵਾਦ ਤਾਂ ਫੇਰ ਆ ਚੋਰਵਾਣਾ ਬੜੀ ਚੋਰਵਾਣਾ ਬੜੋ ਸਾਡੇ ਯਾਰ ਬੱਚਿਆਂ ਦਾ ਕੰਮ ਜੀ ਤੁਸੀਂ ਚੋਰ ਮੈਂ ਆਗੂ ਆ ਜਾ ਓਏ ਮੈਂ ਖੜੀ ਆਇਆ ਯਾਰ ਯਾਰ ਮੈਂ ਭਰਾਵਾ ਭੈਣਾ ਮੈਂ ਕਾਹ ਖਵਾਉਨੇ ਹੋ ਤੁਸੀਂ ਯਾਰ ਤੁਸੀਂ ਖਵਾਉਨੇ ਹੋ ਕਮਾਲ ਦਾ ਬੰਦਾ ਆ ਖਵਾਉਨੇ ਹੋ ਤੁਸੀਂ ਯਾਰ ਮੈਂ ਕਮਾਲ ਦਾ ਬੰਦਾ ਆਪੀ ਆ ਮੈਂ ਕਮਾਲ ਦਾ ਬੰਦਾ ਮੈਂ ਆਗੂ ਪਾ ਖੜੀ ਆ ਮੇਰੀ ਆ ਭੈਣੇ ਇਹ ਮੇਰੀ ਆ ਨਾ ਨਾ ਇਹਨਾਂ ਦਾ ਵੀ ਇਹਨਾਂ ਦੇ ਮੂੰਹ ਤੇ ਕੰਡਾ ਸਰ ਇਹ ਕਾਹ ਦੀ ਗੱਲ ਆ